ਅਸੀਂ ਉਹ ਗਾਣੇ ਚੁਣ ਲਏ ਜਿਨ੍ਹਾਂ ਗਾਣਿਆਂ 'ਚ ਹਥਿਆਰ ਹੋਣਗੇ।
ਪੰਜਾਬੀ ਕਲਾਕਾਰ Preet Harpal, ਜੋ ਕਿ ਆਪਣੇ ਗੀਤਾਂ ਦੇ ਨਾਲ-ਨਾਲ ਆਪਣੇ ਸੋਸ਼ਲ ਮੀਡੀਆ ਪੋਸਟਾਂ ਦੇ ਰਾਹੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ।
ਜਿੱਥੇ ਜ਼ੁਲਮ ਹੁੰਦਾ ਹੋਵੇ, ਹਥਿਆਰ ਉੱਥੇ ਚੱਕੋ, ਪਰ ਜਦੋਂ ਅਸੀਂ ਬਿਨਾਂ ਗੱਲ ਤੋਂ ਹਥਿਆਰ ਚੱਕੀ ਜਾਈਏ, ਉਹਦੀ ਵੀ ਕੋਈ ਸੈਂਸ ਨਹੀਂ ਬਣਦੀ।
ਇਹਨੇ ਦਿਨੀ Preet Harpal ਵੱਲੋਂ ਇੱਕ ਵੀਡੀਓ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਚੰਗੀ ਗੱਲ, ਬਹੁਤ ਚੰਗਾ ਸੁਨੇਹਾ ਵੀ ਸਭ ਨੂੰ ਦਿੱਤਾ। Preet Harpal ਨੇ ਗੱਲ ਕੀਤੀ ਹੈ ਆਪਣੀ ਇਸ ਲਾਈਵ ਸ਼ੋਅ ਦੇ ਵਿੱਚ ਹਥਿਆਰਾਂ ਤੇ ਗੀਤ ਗਾਉਣ ਵਾਲਿਆਂ ਨੂੰ ਤੇ ਉਹਨਾਂ ਨੂੰ ਇੱਕ ਚੰਗੀ ਸਲਾਹ ਵੀ ਦਿੱਤੀ ਹੈ। ਹਾਲਾਂਕਿ ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ Preet Harpal ਨੇ ਆਪਣੇ ਵਿਚਾਰ ਵੀ ਕੈਪਸ਼ਨ ਦੇ ਵਿੱਚ ਲਿਖੇ। ਉਹਨਾਂ ਨੇ ਕਿਹਾ, ਬਸ ਵਿਚਾਰ ਹੀ ਨੇ, ਹੋ ਸਕਦਾ ਕੁਝ ਲੋਕ ਇਸ ਦੇ ਨਾਲ ਸਹਿਮਤ ਨਾ ਹੋਵੇ। ਦਰਅਸਲ Preet Harpal ਰੀਸੈਂਟਲੀ ਆਪਣੇ ਲਾਈਵ ਸ਼ੋਅ ਦੌਰਾਨ ਹਥਿਆਰਾਂ ਦੇ ਉੱਤੇ ਗੱਲਬਾਤ ਕਰਦੇ ਹੋਏ ਨਜ਼ਰ ਆਏ, ਕਿਉਂਕਿ ਪੰਜਾਬ ਦੇ ਵਿੱਚ ਹਥਿਆਰ ਬਿਲਕੁਲ ਬੈਨ ਕਰ ਦਿੱਤੇ ਗਏ ਨੇ। ਜੇਕਰ ਪੰਜਾਬੀ ਇੰਡਸਟਰੀ ਦੇ ਵਿੱਚ, ਮਿਊਜ਼ਿਕ ਇੰਡਸਟਰੀ ਦੇ ਵਿੱਚ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਤੁਰੰਤ ਕਾਰਵਾਈ ਵੀ ਹੋ ਸਕਦੀ ਹੈ, ਜਿਸ ਦੇ ਚਲਦੇ ਕਈ ਸਾਰੇ ਆਰਟਿਸਟ ਕੰਟਰੋਵਰਸੀ ਦਾ ਸ਼ਿਕਾਰ ਵੀ ਹੋ ਚੁੱਕੇ ਹੈ। ਹੁਣ Preet Harpal ਨੇ ਵੀ ਇਸ ਮੁੱਦੇ ਤੇ ਆਪਣੇ ਵਿਚਾਰ ਸਭ ਦੇ ਨਾਲ ਸਾਂਝਾ ਕੀਤੇ ਹੈ। ਤੁਸੀਂ ਵੀ ਸੁਣੋ ਕੀ ਕਿਹਾ Preet Harpal ਨੇ।
ਅਸੀਂ ਉਹ ਗਾਣੇ ਚੁਣ ਲਏ ਜਿਨ੍ਹਾਂ ਗਾਣਿਆਂ 'ਚ ਹਥਿਆਰ ਹੋਣਗੇ। ਮੈਂ ਮੰਨਿਆ ਕਿ ਸਾਡੇ ਗੁਰੂਆਂ ਨੇ ਸਾਨੂੰ ਇੱਕ ਬਖਸ਼ਿਸ਼ ਕੀਤੀ ਹੈ ਕਿ ਜਿੱਥੇ ਜ਼ੁਲਮ ਹੁੰਦਾ ਹੋਵੇ, ਹਥਿਆਰ ਉੱਥੇ ਚੱਕੋ, ਪਰ ਜਦੋਂ ਅਸੀਂ ਬਿਨਾਂ ਗੱਲ ਤੋਂ ਹਥਿਆਰ ਚੱਕੀ ਜਾਈਏ, ਉਹਦੀ ਵੀ ਕੋਈ ਸੈਂਸ ਨਹੀਂ ਬਣਦੀ। ਸੋ ਤੁਸੀਂ ਸਾਰੇ ਜਣੇ ਸਿਆਣੇ ਬੈਠੇ ਹੋ, ਮਿਊਜ਼ਿਕ ਤੇ ਫਿਲਮਾਂ ਇਹ ਸਾਡੇ ਸਮਾਜ ਦਾ ਅਕਸ ਨੇ, ਆਇਨਾ ਨੇ। ਜੇ ਤੁਹਾਡੇ ਸਮਾਜ ਦੇ ਪਦਾਰਥਾਂ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਆਉਂਦੇ ਆ, ਤਾਂ ਇਹ ਸਮਝ ਕੇ ਚੱਲੋ ਕਿ ਤੁਹਾਡਾ ਸਮਾਜ ਉਸ ਗਲਤ ਰਾਹ ਤੇ ਤੁਰ ਪਿਆ। ਜੇ ਹਥਿਆਰਾਂ ਵਾਲੇ ਗਾਣੇ ਪ੍ਰਮੋਟ ਹੁੰਦੇ ਆ, ਹਿੱਟ ਹੁੰਦੇ ਆ, ਤਾਂ ਫਿਰ ਇਹ ਵੀ ਸਮਝ ਲਓ ਕਿ ਸਾਡੇ ਬੱਚੇ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਦੇ ਰਹੇ ਹਾਂ। ਪਰ ਇੱਕ ਮੈਂ ਹੋਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਸਾਰੇ ਪੰਜਾਬ ਨੂੰ ਬਿਲੋਂਗ ਕਰਦੇ ਹੋ।